ਹੈ ਮਾਣ ਕਰ ਕੇ, ਮਾਣ ਕਰਕੇ ਕਲਾਕਾਰ ਨਹੀਂ ਆਉਣੇ ਦੁਨੀਆ ਤੇ, ਉਹਦੇ ਵਾਂਗੂ ਰੀਸ ਕਿਸੇ ਦਾ ਗਾਣੇ ਦੁਨੀਆ ਤੇ। ਜਿਹਦੇ ਚੜ੍ਹਦੀਆਂ ਦੌਲਤਾਂ ਦਿਮਾਗ ਨੂੰ ਆ ਗੇੜਾ ਪੀਜੀਆਈ ਮਾਰਿਆ ਕਰੋ।
ਹਰ ਰਿਸ਼ਤੇ ਹਰ ਰਿਸ਼ਤੇ ਨਾਲੋਂ ਟੁੱਟ ਕੇ ਜਾਂ ਦੁੱਖਾਂ ਸੰਗ ਜੁੜ ਗਏ, ਜਦੋਂ ਲੱਗੇ ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਤੁਰ ਗਏ। ਜਦੋਂ ਲੱਗੇ ਕਰਨ ਕਮਾਈਆਂ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ SukhBatthLahoriya ਤੇ ਤੁਸੀਂ ਦੇਖ ਰਹੇ ਹੋ Lahoriye Records ਚੈਨਲ। ਤੇ ਦੋਸਤੋ, ਆਪਣੇ ਪੰਜਾਬ ਦੇ ਵਿੱਚ ਟੈਲੈਂਟ ਤਾਂ ਬਹੁਤ ਹੈ, ਹਨਾ? ਆਪਣੇ ਪੰਜਾਬ ਦੇ ਵਿੱਚ ਟੈਲੈਂਟ ਤਾਂ ਬਹੁਤ ਹੈ, ਕਿਸੇ ਵਿੱਚ ਨੱਚਣ ਦਾ, ਕਿਸੇ ਦੇ ਵਿੱਚ ਗਾਉਣ ਦਾ, ਕਿਸੇ ਦੇ ਵਿੱਚ ਕੋਈ ਕਲਾਕਾਰੀ ਦਾ, ਕਿਸੇ ਦੇ ਵਿੱਚ ਪੇਂਟਿੰਗ ਦਾ, ਕਿਸੇ ਦੇ ਵਿੱਚ ਕੋਈ ਤੇ ਕਿਸੇ ਦੇ ਵਿੱਚ ਕੋਈ। ਪਰ ਉਸ ਹਨਾ ਟੈਲੈਂਟ ਨੂੰ ਲੋੜ ਹੈ ਥੋੜਾ ਜਿਹਾ ਅੱਗੇ ਲੈ ਕੇ ਆਉਣ ਦੀ। ਤੇ ਸਾਡੇ Lahoriye Records ਚੈਨਲ ਦੀ ਹਮੇਸ਼ਾ ਇਹੀ ਕੋਸ਼ਿਸ਼ ਰਹੀ ਹੈ ਕਿ ਅਸੀਂ ਉਸ ਪੰਜਾਬ ਦੇ ਛੁਪੇ ਹੋਏ ਟੈਲੈਂਟ ਨੂੰ, ਜਿਹੜਾ ਕਿ ਕਿਸੇ ਗਰੀਬੀ ਦੀ ਮਾਰ ਕਰਕੇ ਜਾਂ ਪੈਸੇ ਦੀ ਮਾਰ ਕਰਕੇ ਜਾਂ ਫਿਰ ਕਿਸੇ ਵੀ ਕਾਰਨਾਂ ਕਰਕੇ ਪਿੱਛੇ ਰਹਿ ਗਿਆ ਹੈ, ਸਾਹਮਣੇ ਅੱਗੇ ਲੈ ਕੇ ਆਈਏ। ਤਾਂ ਕੁਝ ਇਸ ਤਰ੍ਹਾਂ ਦੀ ਅੱਜ ਉਦਾਹਰਨ ਮੇਰੇ ਨਾਲ ਬੈਠੀ ਹੈ ਬਾਈ ਜਸਪ੍ਰੀਤ। ਸੋ ਬਹੁਤ ਬਹੁਤ ਸਵਾਗਤ ਹੈ ਜਸਪ੍ਰੀਤ ਵੀਰੇ ਤੁਹਾਡਾ ਇਸ Lahoriye Records ਚੈਨਲ ਤੇ। ਸੋ ਅੱਜ ਆਪਾਂ ਇਹਨਾਂ ਦੇ ਗੀਤ ਸੁਣਨੇ ਨੇ, ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਨੇ। ਸੋ ਇਹ ਪੰਜਾਬ ਦਾ ਉਹ ਛੁਪਿਆ ਹੋਇਆ ਹੀਰਾ ਹੈ ਜਿਹੜਾ ਕਿ ਅੱਜ ਤੱਕ ਕੈਮਰੇ ਤੋਂ ਦੂਰ ਰਿਹਾ ਹੈ। ਸੋ ਅੱਜ ਆਪਾਂ ਇਹਨੂੰ ਤੁਹਾਡੇ ਸਾਹਮਣੇ ਰੂਬਰੂ ਕਰਾਂਗੇ, ਬਾਈ ਦੀ ਆਵਾਜ਼ ਸੁਣਾਂਗੇ, ਇਹਨਾਂ ਦੇ ਗੀਤ, ਗੱਲਾਂ ਸਭ ਕੁਝ ਸੁਣਾਂਗੇ। ਉਸ ਤੋਂ ਬਾਅਦ ਦੇ ਵਿੱਚ ਫਿਰ ਤੁਹਾਡੇ ਦਰਸ਼ਕਾਂ ਤੇ ਛੱਡਾਂਗੇ ਕਿ ਤੁਸੀਂ ਇਹਦਾ ਕੀ ਰਿਜ਼ਲਟ ਕੱਢਦੇ ਹੋ। ਮੈਂ ਚਾਹੂੰਗਾ ਕਿ ਬਾਈ ਜਸਪ੍ਰੀਤ, ਤੁਸੀਂ ਕੋਈ ਨਾ ਚੰਦ ਲਫ਼ਜ਼ਾਂ ਦੇ ਨਾਲ ਤੁਸੀਂ ਸ਼ੁਰੂਆਤ ਕਰੋ ਤਾਂ ਕਿ ਦਰਸ਼ਕਾਂ ਨੂੰ ਤੁਹਾਡੀ ਆਵਾਜ਼ ਦਾ ਪਤਾ ਲੱਗ ਸਕੇ।
ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ, ਡੁੱਬਦਿਆਂ ਨੂੰ ਦਈ ਤੂੰ ਕਿਨਾਰਾ ਬਾਬਾ ਨਾਨਕਾ, ਤੇਰੇ ਬਿਨਾ ਕੋਈ ਨਾ, ਹਾਂ ਤੇਰੇ ਬਿਨਾ ਕੋਈ ਨਾ।
ਵਾਹ ਜੀ ਵਾਹ, ਕਿਆ ਬਾਤ ਹੈ ਦੋਸਤੋ, ਬਹੁਤ ਹੀ ਸੋਹਣੀ ਆਵਾਜ਼ ਹੈ ਬਾਈ ਦੀ। ਸੋ ਕਲਾ ਇਹਦੇ ਵਿੱਚ ਹੈਗੀ ਆ, ਪਰ ਥੋੜਾ ਜਿਹਾ ਲੋੜ ਆ ਉਸ ਨੂੰ ਹੋਰ ਤਰਾਸ਼ਣ ਦੀ। ਤਾਂ ਬਾਈ ਜਸਪ੍ਰੀਤ, ਕਿੰਨੇ ਸਾਲ ਹੋ ਗਏ ਇਸ ਲਾਈਨ ਦੇ ਵਿੱਚ ਤੁਹਾਨੂੰ, ਗਾਇਕੀ ਲਾਈਨ ਦੇ ਵਿੱਚ ਆਏ ਨੂੰ? ਕਦੋਂ ਸ਼ੁਰੂਆਤ ਕਿਵੇਂ ਹੋਈ ਸੀ?
ਸਾਨੂੰ ਹੋ ਗਈ ਦੋ ਤਿੰਨ ਸਾਲ ਵੀ ਪਲੱਸ ਵਨ ਪਲੱਸ ਟੂ ਸ਼ੁਰੂ ਕੀਤੀ ਆ।
ਜੀ ਹੂੰ
ਉਦੋਂ ਲਿਖਣਾ, ਗਾਉਣਾ, ਹੌਲੀ ਹੌਲੀ ਗਾਉਣਾ, ਸਕੂਲ 'ਚ ਗਾਉਣਾ ਜਾਂ ਆਪਣਾ ਇਹ ਹੁੰਦਾ ਵੀ ਬਾਥਰੂਮ 'ਚ ਵੜ ਕੇ ਗਾਉਣ ਲੱਗ ਪਏ, ਇਸ ਤਰ੍ਹਾਂ ਗਾਉਣ ਲੱਗ ਪਏ।
ਜੀ ਹੂੰ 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 ਓਕੇ।
ਹੌਲੀ ਹੌਲੀ ਹਾਰਮੋਨੀਅਮ ਲੈ ਆਂਦਾ ਘਰੇ, ਰਿਆਜ਼ ਕਰਨ ਲੱਗ ਪਏ ਵੀ।
ਜੀ ਓਕੇ।
ਬਸ ਇੱਥੋਂ ਹੌਲੀ ਹੌਲੀ ਸਟਾਰਟ ਹੁੰਦਾ ਤੇ ਇੱਥੇ ਤੱਕ ਆ ਗਏ।
ਇਹ ਆਪਣਾ ਹਾਰਮੋਨੀਅਮ ਹੈ?
ਹਾਂਜੀ।
ਤੇ ਇੱਕ ਇਹਨ ਕਦੋਂ ਕੁ ਲਿਆ ਇਹ ਵਾਲਾ ਹੁਣ?
ਇਹਨੂੰ ਲਿਆ ਹੀ ਸਾਲ ਹੋ ਗਿਆ।
ਅੱਛਾ, ਸਾਲ ਹੋ ਗਿਆ। ਤੇ ਕਿਵੇਂ ਲਿਆ ਸੀ ਫਿਰ ਹਨਾ?
ਹਾਂ, ਇੱਕ ਸਾਲ।
ਬੜਾ ਮੁਸ਼ਕਲ ਲਿਆ ਹੋਣਾ ਫਿਰ ਤਾਂ, ਮਤਲਬ ਕਿ ਹਨਾ ਵੀ ਇੱਕ ਹਨਾ ਕਿ ਮਤਲਬ ਸੌ ਬੰਦ ਹਨਾ, ਸੌ ਥਾਂ ਤੋਂ ਬੰਦਾ ਅਰੇਂਜਮੈਂਟ ਕਰਦਾ, ਇੱਕ ਸ਼ੌਂਕ ਸੀ ਤੁਹਾਡੇ ਅੰਦਰ ਗਾਇਕੀ ਦਾ ਮਤਲਬ ਹੈ ਨਾ।
ਬਹੁਤ ਮੁਸ਼ਕਿਲ ਹੈ। ਹਾਂਜੀ ਹਾਂਜੀ।
ਸੋ ਮੈਂ ਚਾਹੂੰਗਾ ਕਿ ਤੁਸੀਂ ਹਾਰਮੋਨੀਅਮ ਤੇ ਵੀ ਕੋਈ ਇੱਕ ਅੱਧਾ ਗੀਤ ਸੁਣਾ ਦਿਓ ਦਰਸ਼ਕਾਂ ਨੂੰ ਹਨਾ।
ਹਾਂ।
ਹਾਂ।
ਹੈ ਮਾਣਕ ਵਰਗੇ ਕਲਾਕਾਰ ਨਹੀਂ ਆਉਣੇ ਦੁਨੀਆ ਤੇ, ਉਹਦੇ ਵਾਂਗੂ ਗੀਤ ਕਿਸੇ ਨਾ ਹਾਂ ਗਾਉਣੇ ਦੁਨੀਆ ਤੇ। ਹਾਏ ਉਹਨੂੰ ਬਾਦਸ਼ਾਹ ਕਹਿੰਦੇ ਸੀ ਵਾਰਾਂ ਤੇ ਕਲੀਆਂ ਦਾ, ਅੱਜ ਦਿਲ ਪੁੱਛਿਆ ਹੀ ਜਾਣ ਪਿੰਡ ਜਲਾਲ ਚ ਗਲੀਆਂ ਦਾ। ਅੱਜ ਦਿਲ ਪੁੱਛਿਆ ਹੀ ਜਾਣ ਪਿੰਡ ਜਲਾਲ ਚ ਗਲੀਆਂ ਦਾ। ਮਾਫੀ ਦੇ ਦੇ ਛੱਡ ਕੇ ਗਿਆ ਦੇ ਨਾ ਨੀ ਹੋਣੇ, ਹਾਂ ਸੱਟਾਂ ਵਾਲੀ ਅਮਰੀਕ ਤੇ ਅੱਗੇ ਹੋਰ ਨੀ ਕਹਿ ਹੋਣੇ। ਆ ਸੱਟਾਂ ਵਾਲੀ ਅਮਰੀਕ ਤੇ ਅੱਗੇ ਹੋਰ ਨੀ ਕਹਿ ਹੋਣੇ। ਆ ਚੇਤੇ ਕਰਕੇ ਉਹਦਾ ਵੀ ਦਿਲ ਜਾ ਭਰਿਆ ਵੇ ਬਈ, ਹਾਂ ਇਹਨਾਂ ਬਿਨਾਂ ਪੰਜਾਬੀ ਵਿਰਸਾ ਨਾ ਗੁੰਮ ਜਾਵੇ ਬਈ। ਇਹਨਾਂ ਬਿਨਾਂ ਪੰਜਾਬੀ ਵਿਰਸਾ ਨਾ ਗੁੰਮ ਜਾਵੇ ਬਈ ਹੋ।
ਤੇ ਕਿਆ ਬਾਤ ਹੈ, ਇਹਨਾਂ ਬਿਨਾਂ ਪੰਜਾਬੀ ਵਿਰਸਾ ਨਾ ਗੁੰਮ ਜਾਵੇ। ਬਹੁਤ ਵਧੀਆ ਗੱਲ ਕੀਤੀ ਹੈ ਪੰਜਾਬੀ ਸੱਭਿਆਚਾਰ ਦੀ। ਤੇ ਇਹ ਸੀ ਬਾਈ ਦੀ ਦੂਜਾ ਹਾਰਮੋਨੀਅਮ ਦੀ ਕਲਾ। ਹਾਰਮੋਨੀਅਮ ਵੀ ਬਹੁਤ ਸੋਹਣਾ ਵੀਰ ਵਜਾ ਲੈਂਦਾ। ਇਹ ਵੀ ਸਿੱਖ ਰਹੇ ਹੋ ਵੀਰੇ ਹੁਣ, ਹਨਾ?
ਹਾਂਜੀ ਹਾਂਜੀ, ਨਾਲ ਨਾਲ ਇਹ ਵੀ ਚੱਲੀ ਜਾਂਦਾ, ਰਿਆਜ਼ ਵੀ ਚੱਲੀ ਜਾਂਦਾ।
ਅੱਛਾ ਅੱਛਾ, ਤਾਂ ਮਤਲਬ ਕਿ ਲਗਭਗ ਤਿੰਨ ਕੁ ਸਾਲ ਹੋ ਗਏ ਤੁਹਾਨੂੰ। ਨਹੀਂ, ਮੈਂ ਸ਼ੌਂਕ ਤਾਂ ਪਹਿਲਾਂ ਬਚਪਨ ਤੋਂ ਹੀ ਹੋਊਗਾ ਗਾਉਣ ਦਾ, ਅੱਗੇ ਸ਼ੌਂਕ ਵੀ ਹੁਣ ਤਿੰਨ ਕੁ ਸਾਲਾਂ ਤੋਂ ਪਿਆ।
ਹਾਂਜੀ, ਸ਼ੌਂਕ ਪਹਿਲਾਂ ਨਹੀਂ, ਸ਼ੌਂਕ ਪਹਿਲਾਂ ਹੀ ਸੀ।
ਅੱਛਾ ਅੱਛਾ, ਹਨਾ, ਸ਼ੌਂਕ ਪਹਿਲਾਂ ਹੀ ਸੀ।
ਹਾਂਜੀ।
ਤੇ ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਹੈਗੀ ਅਠਾਰਾਂ ਉੱਨੀ ਸਾਲ, ਉੱਨੀ ਸਾਲ।
ਹਾਂਜੀ। ਅੱਛਾ, ਇਹਨਾਂ ਉੱਨੀ ਸਾਲਾਂ ਦੇ ਵਿੱਚ ਕਦੇ ਕਿਸੇ ਨੇ ਕੋਈ ਸਪੋਰਟ ਨਹੀਂ ਕੀਤੀ, ਜਾਂ ਫਿਰ ਕਦੇ ਕਿਸੇ ਨੇ ਕਿਹਾ ਨਹੀਂ, ਜਾਂ ਕਿਸੇ ਸਕੂਲ ਟੀਚਰ ਨੇ ਜਾਂ ਕਿਸੇ ਹੋਰ ਨੇ ਬੰਦੇ ਨੇ ਵੀ ਚੱਲ ਯਾਰ ਵੀ ਮੈਂ ਤੇਰਾ।
ਹਾਂ, ਸਕੂਲ ਟਾਈਮ ਲੱਗੇ ਸੀ ਉਦੋਂ, ਕੰਪੀਟੀਸ਼ਨ ਹੁੰਦੇ ਸੀ ਵਧੀਆ, ਉਹਨਾਂ ਨਾਲ ਵੀ ਟੀਚਰ ਕਰਾ ਦਿੰਦੇ ਸੀ ਸਾਰਾ ਕੁਛ, ਸਪੋਰਟ ਵੀ ਮਿਲਦੀ ਸੀ।
ਹੂੰ ਜੀ। ਹੂੰ ਹੂੰ
ਉਦੋਂ ਬਾਅਦ 'ਚ ਸਕੂਲ ਟਾਈਮ ਮੈਂ ਹਟ ਗਿਆ ਸਕੂਲੋਂ, ਸਕੂਲੋਂ ਛੁੱਟੀ ਕਰਤੀ।
ਹੂੰ
ਪਲੱਸ ਟੂ ਤੋਂ ਬਾਅਦ ਇੱਧਰ ਹੀ ਬੱਸ ਦਿਮਾਗ
ਅੱਛਾ,
ਇੱਧਰ ਚਲੀ ਗਿਆ।
ਓਕੇ। ਤੇ ਆਪਣੇ ਮੈਂ ਚਾਹੂੰਗਾ ਕਿ ਤੁਸੀਂ ਆਪਣੇ ਪਿੰਡ ਦਾ ਨਾਮ ਜ਼ਰੂਰ ਦੱਸ ਦਿਓ ਦਰਸ਼ਕਾਂ ਨੂੰ, ਹਨਾ, ਵੀ ਕਿਹੜਾ ਪਿੰਡ ਤੁਹਾਡਾ?
ਪਿੰਡ ਮੇਰਾ ਹੈਗਾ ਜੀ ਚੱਬੜਾਂ ਵਾਲੀ, ਜ਼ਿਲ੍ਹਾ ਮੁਕਤਸਰ।
ਅੱਛਾ, ਤੇ ਹਨਾ ਪਿੰਡ ਚਿੱਬੜਾਂ ਵਾਲੀ ਦੇ ਵੱਲੋਂ ਜਾਂ ਫਿਰ ਤੁਹਾਡੀ ਮਤਲਬ ਪਰਿਵਾਰ ਦੇ ਵੱਲੋਂ ਇਸ ਚੀਜ਼ ਨੂੰ ਕਿੰਨਾ ਕੁ ਹਨਾ ਸਹਿਯੋਗ ਹੈ ਤੁਹਾਡੀ ਗਾਇਕੀ ਲਾਈਨ ਨੂੰ?
ਸਪੋਰਟ ਤਾਂ ਮਿਲਦੀ ਹੈ ਜੀ, ਬਸ ਵੀ ਗਰੀਬੀ ਕਰਕੇ ਅੱਗੇ ਨਹੀਂ ਹੋਇਆ ਜਾਂਦਾ।
ਹੂੰ ਅੱਛਾ। ਹੂੰ ਨਹੀਂ, ਕਦੇ ਕਿਸੇ ਨੇ ਨਹੀਂ ਕਿਹਾ ਕਿ ਯਾਰ ਵੀ ਜਸਪ੍ਰੀਤ ਛੱਡ, ਕਿਹੜੇ ਹਨਾ ਹਨਾ ਵੀ ਕਿਹੜੇ ਕੰਮਾਂ 'ਚ ਪੈ ਗਿਆ, ਕਿਹੜੇ ਦੂਜਾ ਢੋਲਕੀਆਂ ਛੈਣ ਵਾਲੇ ਕੰਮਾਂ 'ਚ ਪੈ ਗਿਆ, ਵੀ ਕੋਈ ਚੱਜ ਦਾ ਕੰਮ ਕਰ ਲੈ, ਐ ਨਹੀਂ ਕਹਿੰਦਾ ਲੋਕੀ?
ਹਾਂਜੀ, ਬਹੁਤ ਕਹਿੰਦੇ, ਬਹੁਤ ਕਹਿੰਦੇ।
ਅੱਛਾ, ਤੇ ਫਿਰ ਕਿਵੇਂ ਹੈਂਡਲ ਕਰਦੇ ਉਹਨਾਂ ਨੂੰ, ਕਿ ਇੱਧਰਲੇ ਥਾਈਂ ਸੁਣ ਕੇ ਤੇ ਇੱਧਰਲੇ ਥਾਈਂ ਕੱਢ ਦਿੰਦੇ ਹੋ ਫਿਰ?
ਬਸ ਇੱਕ ਕੰਨ ਸੁਣਿਆ, ਦੂਜੇ ਕੰਨ ਕੱਢ ਤਾ।
ਅੱਛਾ, ਨਹੀਂ ਕੁਛ ਕਰਕੇ ਵਿਖਾਉਣ ਦਾ ਇਰਾਦਾ ਹੈ ਵੀ ਜਿਹੜੇ ਅੱਜ ਗੱਲਾਂ ਕਰਦੇ ਮੂੰਹ ਤੋੜਵਾਂ ਜਵਾਬ ਦੇਣਾ ਅੱਜ ਆਪਾਂ ਨੂੰ, ਹੈਂ?
ਹਾਂਜੀ ਹਾਂਜੀ ਹਾਂਜੀ
ਅੱਛਾ, ਹਨਾ, ਮੈਂ ਚਾਹੂੰਗਾ ਕਿ ਤੁਸੀਂ ਇਸ ਤੋਂ ਇਲਾਵਾ ਇੱਕ ਸੋਹਣਾ ਜਿਹਾ ਲੋਕ ਤੱਥ ਵੀ ਆਪਣੇ ਦਰਸ਼ਕਾਂ ਨੂੰ ਸੁਣਾ ਦਿਓ, ਕਿਉਂਕਿ ਲੋਕ ਤੱਥ ਹਮੇਸ਼ਾ ਹੀ ਸੱਚੀਆਂ ਗੱਲਾਂ ਹੁੰਦੀਆਂ ਨੇ, ਇੱਕ ਦੁਨੀਆਂਦਾਰੀ ਦੀਆਂ ਗੱਲਾਂ ਹੁੰਦੀਆਂ ਨੇ, ਜਾਂ ਫਿਰ ਪੂਰੇ ਨਿਚੋੜ ਕੇ ਕੱਢੀਆਂ ਹੋਈਆਂ ਗੱਲਾਂ ਹੁੰਦੀਆਂ ਨੇ। ਤਾਂ ਉਹ ਵੀ ਮੈਂ ਚਾਹੂੰਗਾ ਕਿ ਤੁਸੀਂ ਕੋਈ ਦੋ ਲਾਈਨਾਂ ਕੋਈ ਵੀ ਤੁਸੀਂ ਆਪਣੇ ਮਨ ਦੇ ਵਿੱਚ ਆਉਣ ਤਾਂ ਲੋਕ ਤੱਥ ਤੁਸੀਂ ਹਨਾ ਜ਼ਰੂਰ ਸੁਣਾਓ ਤੁਸੀਂ।
ਹਾਰਮੋਨੀਅਮ 'ਤੇ ਸੁਣਾਵਾਂ?
ਨਹੀਂ, ਬਿਨਾਂ ਹਾਰਮੋਨੀਅਮ ਤੋਂ ਸੁਣਾ ਦਿਓ, ਕੋਈ ਗੱਲ ਨਹੀਂ।
ਹਾਂ, ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ।
ਹੂੰ ਹੂੰ
ਸਾਡਾ ਵੀ ਜੀ ਕਰਦਾ ਮੜੀਏ ਕਿ ਵੱਜਣ ਬਾਬਲ ਬੂਹੇ ਸੇਰੇ,
ਹੂੰ
ਆਮਣ ਗੁਸਰੇ ਤੇ ਲੈਣ ਵਧਾਈਆਂ
ਕਿਆ ਬਾਤ।
ਅੰਮੀਏ ਵੇੜੇ ਤੇਰੇ।
ਹੂੰ ਹੂੰ
ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਪਰ ਇਹ ਚੰਦਰਾ ਜੱਗ ਗਾਉਣ ਦਿੰਦਾ ਨੀ।
ਕਿਆ ਬਾਤ। ਹੂੰ ਹੂੰ ਹੂੰ
ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ,
ਹੂੰ ਹੂੰ
ਮਗਰੋਂ ਕੋਈ ਹੋਣ ਦਿੰਦਾ ਨੀ। ਹਾਏ, ਮਗਰੋਂ ਕੋਈ ਹੋਣ ਦਿੰਦਾ ਨੀ।
ਕਿਆ ਬਾਤ ਤੇ ਕਿਆ ਬਾਤ ਹੈ, ਵਾਹ ਜੀ ਵਾਹ। ਪੁੱਤਾਂ ਤੋਂ ਪਹਿਲਾਂ ਧੀਆਂ ਤਾਂਹੀਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਬਹੁਤ ਸੋਹਣੀ ਗੱਲ ਕੀਤੀ ਵੀਰ ਨੇ, ਧੀਆਂ ਦੀ ਗੱਲ ਕੀਤੀ ਹੈ। ਮਤਲਬ ਕੁੱਲ ਮਿਲਾ ਕੇ ਇਹ ਹੈ ਕਿ ਜਸਪ੍ਰੀਤ ਦੇ ਵਿੱਚ ਕਲਾ ਹੈਗੀ ਹੈ, ਉਸ ਨੂੰ ਲੋੜ ਹੈ ਤੁਹਾਡੀ ਸਪੋਰਟ ਦੀ, ਤੁਹਾਡੇ ਪਿਆਰ ਦੀ, ਤੁਹਾਡੇ ਸਹਿਯੋਗ ਦੀ। ਅਤੇ ਸਹਿਯੋਗ ਜ਼ਰੂਰੀ ਨਹੀਂ ਹੁੰਦਾ ਕਿ ਇਕੱਲਾ ਪੈਸੇ ਦਾ ਸਹਿਯੋਗ ਹੀ ਹੁੰਦਾ, ਇੱਕ ਹੌਸਲਾ ਹੀ ਬੜੀ ਵੱਡੀ ਚੀਜ਼ ਹੁੰਦੀ ਹੈ ਨਾ ਵੀ ਜਸਪ੍ਰੀਤ, ਵੀ ਜਦੋਂ ਆਪਾਂ ਨੂੰ ਕੋਈ ਥਾਪੀ ਮਾਰ ਕੇ ਕਹਿ ਦੇ ਵੀ ਯਾਰ ਮੈਂ ਨਾਲ ਆ ਤੇਰੇ, ਹਨਾ, ਹਾਂ ਵੀ ਇੱਕ ਹੱਲਾਸ਼ੇਰੀ ਬੜੀ ਤਕੜੀ ਚੀਜ਼ ਹੁੰਦੀ ਹੈ ਹਨਾ।
ਹਾਂਜੀ ਹਾਂਜੀ। ਵੀ ਹੱਲਾਸ਼ੇਰੀ ਦੇਤੀ ਵੀ ਹੈਗੇ। ਹਾਂਜੀ
ਉਹ ਭਾਵੇਂ ਆਪਣੇ ਮਾਂ-ਬਾਪ ਦੀ ਹੋਵੇ, ਭਾਵੇਂ ਆਪਣੇ ਯਾਰ ਦੋਸਤ ਦੀ ਹੋਵੇ, ਭਾਵੇਂ ਆਪਣੇ ਕਿਸੇ ਰਿਸ਼ਤੇਦਾਰ ਦੀ ਹੋਵੇ, ਹਨਾ, ਤਾਂ ਇੱਕ ਹੱਲਾਸ਼ੇਰੀ।
ਹਾਂਜੀ ਹਾਂਜੀ ਵੀ ਪੈਸਾ ਹੋਣਾ ਜਾਂ ਹੋਵੇ ਜਾਂ ਨਾ ਹੋਵੇ, ਇਹ ਜ਼ਰੂਰੀ ਨਹੀਂ।
ਹੂੰ ਹੂੰ ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਦੇਖੋ ਜਿੱਥੇ ਹੱਲਾਸ਼ੇਰੀ ਆ ਗਈ, ਕਿਉਂਕਿ ਹਾਰੇ ਸਾਰੇ ਮਤਲਬ ਫੋਕੀਆਂ ਹੱਲਾਸ਼ੇਰੀਆਂ ਨਹੀਂ ਦਿੰਦੇ, ਕੋਈ ਨਾ ਕੋਈ ਬੰਦਾ ਆਪਣੀ ਮਤਲਬ ਹਨਾ ਸਪੋਰਟ ਕਰਦਾ ਹੀ ਆ।
ਹਾਂ, ਵੀ ਦਿਲੋਂ ਸਪੋਰਟ ਵੀ ਹੁੰਦੀ।
ਜਾਂ ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਪਰਿਵਾਰ ਦੇ ਵਿੱਚ ਦੋ ਸਿਸਟਰ ਆ ਜੀ,
ਜੀ।
ਮੰਮੀ ਡੈਡੀ ਹੈ।
ਅੱਛਾ, ਵੀ ਘਰ ਦੇ ਵਿੱਚ ਇੱਕ ਮਤਲਬ ਕਿ ਜਿਵੇਂ ਹਨਾ ਕਮਾਉਣ ਵਾਲੇ ਬੰਦੇ ਤੁਸੀਂ ਹੋ ਕਿ ਹਨਾ ਤੁਹਾਡੇ ਫਾਦਰ ਸਾਹਿਬ ਵੀ ਨਾਲ?
ਨਹੀਂ, ਫਾਦਰ ਸਾਹਿਬ।
ਅੱਛਾ, ਉਹ ਕੀ ਕੰਮ ਕਰਦੇ ਆ?
ਉਹ ਵੀ ਫਿਰ ਦਿਹਾੜੀ ਜਾਂਦੇ ਆ ਜੀ, ਖੇਤੀਬਾੜੀ, ਹਾਂ ਮਜ਼ਦੂਰੀ ਦੀ।
ਅੱਛਾ, ਮਜ਼ਦੂਰੀ ਕਰਦੇ ਆ, ਠੀਕ ਹੈ। ਤੇ ਤੁਸੀਂ ਮੌਜੂਦਾ ਟਾਈਮ ਦੇ ਵਿੱਚ ਕੀ ਕਰ ਰਹੇ ਹੋ?
ਅਸੀਂ ਤਾਂ ਜੀ ਵੀ ਜੇ ਤਾਂ ਕੋਈ ਪ੍ਰੋਗਰਾਮ ਆ ਗਿਆ, ਕੋਈ ਜਿੱਦਾਂ ਦੀਵਾਨਾਂ ਵਾਲਾ ਪ੍ਰੋਗਰਾਮ ਆ ਗਿਆ, ਉੱਥੇ ਜਾ ਵੜੇ।
ਹੂੰ। ਅੱਛਾ, ਜਿਹੜੇ ਜਾਗਰਣ ਵਗੈਰਾ ਹੁੰਦੇ ਉਹਨਾਂ ਵਿੱਚ ਮੌਕਾ ਮਿਲ ਜਾਂਦਾ ਇੱਦਾਂ ਫਿਰ ਗਾਉਣ ਦਾ?
ਜਾਗਰਣ, ਹਾਂ ਜਾਗਰਣ 'ਚ ਜਾ ਵੜੇ, ਦੀਵਾਨ 'ਚ ਜਾ ਵੜੇ।
ਹੂੰ, ਵੀ ਗਾਉਣ ਦਾ ਮੌਕਾ ਦਿੰਦਾ, ਤੁਸੀਂ ਗਾ ਸਕਦੇ ਹੋ ਵਧੀਆ ਹਨਾ, ਦਿਲ ਖੋਲ੍ਹ ਕੇ ਹਨਾ ਗਾ ਸਕਦੇ ਹੋ?
ਹਾਂਜੀ ਹਾਂਜੀ, ਗਾ ਸਕਦੇ ਹਾਂ।
ਆ ਵੇਖ ਲਓ ਕਿਤੇ ਮਾਣ ਰੱਖਿਓ ਸਾਡਾ, ਕਿਤੇ ਲਾਮਾ ਨਾ ਦਵਾ ਦਿਓ ਜੇ ਹਨਾ ਬਾਈ।
ਨਹੀਂ।
ਤੁਸੀਂ ਹਨਾ ਅੱਜ ਗੱਲ ਕਰ ਲਓ ਵੀ ਜੇ ਤੁਹਾਨੂੰ ਲੱਗਦਾ ਵੀ ਗਾ ਸਕਦਾ ਮੈਂ ਜਾਗਰਣ ਭੰਡਾਰੇ ਦੇ ਸਾਜ਼ੀਆਂ ਦੇ ਨਾਲ ਵੀ ਉੱਚੀ ਆਵਾਜ਼ ਦੇ ਵਿੱਚ ਹਨਾ, ਫੇਰ ਹਾਮੀ ਭਰਿਓ, ਫੇਰ ਤਾਂ ਮਤਲਬ ਤੁਹਾਡੇ ਨਾਲ ਹਨਾ ਕੰਟੈਕਟ ਕਰ ਵੀ ਲੈਣਗੇ ਲੋਕ।
ਹਾਂਜੀ।
ਇਹਦਾ ਮਤਲਬ ਬੰਦੇ ਦੇ ਵਿੱਚ ਕੌਨਫੀਡੈਂਸ ਹੈਗਾ, ਬਿਲਕੁਲ ਇਦਾਂ ਗੱਲ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਇੱਕ ਯਾਰ ਦੋਸਤ ਵੀ ਬੰਦੇ ਦੀ ਜ਼ਿੰਦਗੀ ਵਿੱਚ ਹੁੰਦੇ ਆ ਜੱਸਦੇ ਆ, ਤੇ ਕੁਛ ਕੁ ਨਾਲ ਮੋਢੇ ਨਾਲ ਮੋਢਾ ਲਾਉਣ ਵਾਲੇ ਹੁੰਦੇ ਆ। ਤੇ ਇਸ ਹਨਾ ਦੂਜੇ ਗਾਇਕੀ ਲਾਈਨ ਦੇ ਵਿੱਚ ਕਿਸੇ ਯਾਰ ਦੋਸਤ ਨੇ ਸਪੋਰਟ ਕੀਤੀ ਵੀ ਆਹ ਚੱਕ ਜਸਪ੍ਰੀਤ ਦਸ ਹਜ਼ਾਰ ਰੁਪਈਆ ਤੇ ਤੂੰ ਗਾਣਾ ਕਰਾਇਆ? ਸਪੋਰਟ ਕੀਤੀ ਵੀ ਆਹ ਚੱਕ ਜਸਪ੍ਰੀਤ ਦਸ ਹਜ਼ਾਰ ਰੁਪਈਆ ਤੇ ਤੂੰ ਗਾਣਾ ਕਰਾਇਆ ਆਪਦਾ?
ਨਹੀਂ, ਊਂ ਬਥੇਰੇ ਵਾਧੂ ਆ ਜੀ।
ਹੂੰ।
ਯਾਰ ਦੋਸਤ ਸਾਰੇ ਆ।
ਅੱਛਾ।
ਸਾਰੇ ਰਹਿੰਦੇ, ਪਰ ਕਿਸੇ ਨੇ ਐਂ ਨਹੀਂ ਕਿਹਾ ਵੀ ਤੂੰ ਪੇਮੈਂਟ ਲੈ ਲਾ ਜਾਂ ਸਾਡੇ ਤੋਂ ਆਪਦਾ ਕੰਮ ਕਰ ਲੈ, ਜਦੋਂ ਕੰਮ ਤੇਰਾ ਚੱਲ ਪਿਆ ਵਾਪਸ ਕਰ ਦੇ।
ਅੱਛਾ। ਅੱਛਾ, ਗੀਤ ਆਪ ਵੀ ਲਿਖ ਲੈਂਦੇ ਹੋ ਤੁਸੀਂ?
ਹਾਂਜੀ, ਆਪ ਵੀ ਲਿਆ।
ਕੋਈ ਆਪਦਾ ਲਿਖਿਆ ਗੀਤ ਸੁਣਾ ਦਿਓ ਦਰਸ਼ਕਾਂ ਨੂੰ।
ਜੇ ਹੁੰਦੇ ਵਿੱਚ ਅਮੀਰੀ ਦੇ, ਜੇ ਹੁੰਦੇ ਵਿੱਚ ਅਮੀਰੀ ਦੇ, ਫਿਰ ਔਖਾ ਵੇਲਾ ਆਉਂਦਾ ਨਾ।
ਹੂੰ
ਜੇ ਸਾਥ ਨਾ ਛੱਡਦੇ ਸਾਕ ਸੰਬੰਧੀ, ਫਿਰ ਜੱਸੀ ਲਿਖ ਲਿਖ ਗਾਉਂਦਾ ਨਾ।
ਹੂੰ ਕਿਆ
ਹਾਂ ਖਬਰਾਂ 'ਚ ਆਊ ਮੇਰਾ ਨਾਂ, ਹਾਂ ਦੇਖੀ ਕਦੇ ਤੂੰ ਵੀ ਖੜ ਕੇ, ਹਾਂ ਪਤਾ ਉਹਦੇ ਲੱਗੂ ਸਾਡਾ ਤੈਨੂੰ ਸੋਹਣਿਆ।
ਕਿਆ ਬਾਤ ਹੈ। ਖੋਰੇ ਖਬਰਾਂ ਜਾਊ ਮੇਰਾ ਨਾਂ ਆਊਗਾ ਖਬਰਾਂ 'ਚ ਵੀਰੇ, ਉਮੀਦ ਨਾਲ ਦੁਆ ਕਰਦੇ ਹਾਂ ਵੀ ਚੰਗੇ ਕੰਮ ਵਾਸਤੇ ਹੀ ਆਵੇ। ਹਾਰਮੋਨੀਅਮ ਤੇ ਗੀਤ ਸੁਣਾ ਦਿਓ, ਹਾਰਮੋਨੀਅਮ ਤੇ ਕਾਫੀ ਟਾਈਮ ਹੋ ਗਿਆ ਗੀਤ ਸੁਣਨ ਨੂੰ ਆਪਾਂ।
ਹਾਰਮੋਨੀਅਮ ਤੇ ਸੁਣਾ।
ਹਾਂ, ਸਟਾਰਟਿੰਗ 'ਚ ਦੂਜਾ ਕਿ ਤੀਜਾ ਗਾਇਆ ਸੀ, ਇੱਕ ਹੋਰ ਹਾਰਮੋਨੀਅਮ ਤੇ ਸੁਣਾ ਦਿਓ।
ਹਾਂ ਜਿਹੜੇ ਬੰਦੇ ਨੂੰ ਮੇਰੇ ਪੈਸਾ ਤੰਗ ਕਰਦਾ, ਆ ਚੌਵੀ ਘੰਟੇ ਝਗੜਿਆਂ ਦੀ ਜਿਹੜਾ ਮੰਗ ਕਰਦਾ।
ਹੂੰ
ਹਾਂ ਜਿਹੜੇ ਬੰਦੇ ਨੂੰ ਮੇਰੇ ਪੈਸਾ ਤੰਗ ਕਰਦਾ, ਆ ਚੌਵੀ ਘੰਟੇ ਝਗੜਿਆਂ ਦੀ ਜਿਹੜਾ ਮੰਗ ਕਰਦਾ। ਆ ਲੋੜ ਨਾਲ ਵੱਧ ਜਿਹਦੇ ਡਾਹਣਿਆਂ ਚ ਜਾ,
ਹੂੰ
ਆ ਲੋੜ ਨਾਲ ਵੱਧ ਜਿਹਦੇ ਡਾਹਣਿਆਂ ਚ ਜਾਣ, ਗੁੱਸਾ ਬਾਰਡਰ ਤੇ ਧਾਰਿਆ ਕਰੋ। ਆ ਜਿਹਦੇ ਚੜ੍ਹਦੀਆਂ ਦੌਲਤਾਂ ਦਿਮਾਗ ਨੂੰ, ਆ ਗੇੜਾ ਪੀਜੀ ਆਈ ਮਾਰਿਆ ਕਰੋ।
ਕਿਆ ਬਾਤ,
ਆ ਜਿਹਦੇ ਚੜ੍ਹਦੀਆਂ ਦੌਲਤਾਂ ਦਿਮਾਗ ਨੂੰ, ਹਾਂ ਗੇੜਾ ਪੀਜੀ ਆਈ ਮਾਰਿਆ ਕਰੋ।
ਤੇ ਕਿਆ ਬਾਤ ਹੈ ਜੀ। ਤੇ ਚੜ੍ਹਦੀਆਂ ਦੌਲਤਾਂ ਦਿਮਾਗ ਨੂੰ ਗੇੜਾ ਪੀਜੀਆਈ ਮਾਰਿਆ ਕਰੋ। ਸੋ ਅੱਜ ਦੇ ਹਾਲਾਤਾਂ ਦੀ ਬਿਆਨ ਹੈ ਕਿ ਜਿਹਦੇ ਕੋਲ ਅੱਜ ਬਾਅਦ ਤੇ ਮਤਲਬ ਪੈਸੇ ਦਾ ਹੰਕਾਰ ਹੈ ਵੀ ਮੈਂ ਮੈਂ ਜਿਹਦੇ ਵਿੱਚ ਮਾਇਆ ਭਰੀ ਹੈ, ਸੋ ਉਹਨਾਂ ਨੂੰ ਇਸ ਗੀਤ ਦੇ ਜ਼ਰੀਏ ਸਮਝਾਇਆ ਗਿਆ ਵੀ ਕਦੀ ਹਸਪਤਾਲ ਦੇ ਵਿੱਚ ਗੇੜਾ ਮਾਰ ਕੇ ਦੇਖੋ ਵੀ ਨਾਨਕ ਦੁਖੀਆ ਸਭ ਸੰਸਾਰ। ਜਸਪ੍ਰੀਤ, ਹਰੇਕ ਲਾਈਨ ਦੇ ਵਿੱਚ ਇੱਕ ਗੁਰੂ ਹੁੰਦਾ ਹੈ, ਇੱਕ ਗੁਰੂ ਹੁੰਦਾ, ਇੱਕ ਚੇਲਾ ਹੁੰਦਾ ਹੈ। ਇਸ ਵਕਤ ਤੁਸੀਂ ਚੇਲੇ ਹੋ ਕਿਸੇ ਗੁਰੂ ਦੇ ਕਿ ਅਜੇ ਆਪ ਹੀ ਸਿੱਖ ਰਹੇ ਹੋ?
ਚੇਲੇ ਆ ਜੀ।
ਅੱਛਾ ਅੱਛਾ, ਕਿਹੜੇ ਗੁਰੂ ਤੋਂ, ਕਿੱਥੋਂ ਸਿੱਖਦੇ ਹੋ?
ਕ੍ਰਿਸ਼ਨ ਦਾਸ ਜੀ, ਪਿੰਡ 'ਚ ਹੀ ਆਪਣਾ ਉਸਤਾਦ।
ਅੱਛਾ।
ਜਿਹਦੇ ਤੋਂ ਸਿੱਖਦੇ ਹਾਂ।
ਅੱਛਾ।
ਉਸੇ ਨੇ ਸਿਖਾਇਆ ਜੀ ਹਾਰਮੋਨੀਅਮ ਵੀ, ਉਸੇ ਨੇ ਸਿਖਾਇਆ, ਉਸੇ ਨੇ ਗਾਉਣਾ ਸਿਖਾਇਆ। ਹਜੇ ਸਿੱਖੀ ਜਾਂਦੇ ਹਾਂ, ਹੋਰ ਬਹੁਤ ਗਲਤੀਆਂ ਹੁੰਦੀਆਂ ਰਹਿੰਦੀਆਂ, ਗਲਤੀਆਂ ਕਰਦੇ ਵੀ ਰਹਿੰਦੇ ਹਾਂ।
ਅੱਛਾ। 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 ਹੂੰ ਹੂੰ ਹੂੰ।
ਆਈ ਜਾਂਦਾ ਸਾਰਾ ਕੁਛ, ਸਿੱਖੀ ਜਾਂਦੇ।
ਅੱਛਾ, ਸਿੱਖੀ ਜਾਂਦੇ ਹੋ।
ਹਾਂਜੀ।
ਵੀ ਕਹਿਣ ਦਾ ਭਾਵ ਵੀ ਤੁਸੀਂ ਕਿ ਮੰਨ ਲਓ ਪਹਿਲੀ ਪੌੜੀ ਤੇ ਪੈਰ ਰੱਖ ਚੁੱਕੇ ਹੋ, ਆਪਣੇ ਦਿਲ ਦੇ ਵਿੱਚ ਕੋਈ ਵੀ ਗੱਲ ਹੋਵੇ ਜਿਹੜੀ ਤੁਸੀਂ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਅਤੇ ਉਹ ਤੁਸੀਂ ਕਰ ਸਕਦੇ ਹੋ।
ਹਾਂ,
ਕੋਈ ਵੀ ਦਿਲ ਹਨਾ, ਕੋਈ ਵੀ ਗੱਲ ਆਵੇ ਤੁਹਾਡੇ ਦਿਲ ਦਿਮਾਗ ਦੇ ਵਿੱਚ।
ਦਰਸ਼ਕਾਂ ਨਾਲ ਗੱਲ ਸਾਂਝੀ ਵੀ ਤੁਹਾਡਾ ਤਾਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ, Lahoriye Records ਅਤੇ ਬਾਈ ਵੱਡਾ ਬਾਈ ਮੇਰਾ ਵੀਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਤੁਹਾਡੇ ਨਾਲ ਕਨੈਕਟ ਕਰਾਇਆ।
ਜੀ। ਜੀ। ਜੀ।
ਅਤੇ ਮੈਂ ਇਹੀ ਅਪੀਲ ਕਰਦਾ ਵੀ ਮੇਰਾ ਵੀਡੀਓ ਜਿਹੜਾ ਸਾਰੇ ਜਾਣੇ ਫੁੱਲ ਸਪੋਰਟ ਕਰਨ ਜਿੰਨੀ ਵੀ ਹੋ ਸਕਦੀ ਆ।
ਹੂੰ ਹੂੰ ਹੂੰ
ਅਸੀਂ ਲਿਖ ਵੀ ਲੈ
ਹੂੰ
ਅਸੀਂ ਲਿਖ ਵੀ ਲੈਂਦੇ ਹਾਂ, ਗਾ ਵੀ ਲੈਂਦੇ ਹਾਂ ਜੀ।
ਜੀ। ਹੁਣ ਤੁਹਾਨੂੰ ਸਾਰੇ ਦਰਸ਼ਕਾਂ ਨੂੰ ਅਸੀਂ ਆਪਣੇ ਵੱਲੋਂ ਵੀ ਅਪੀਲ ਕਰਦੇ ਹਾਂ ਕਿ ਬਾਈ ਦਾ ਸਾਥ ਦਿਓ, ਇਹਨਾਂ ਦੀ ਸਪੋਰਟ ਕਰੋ। ਬਾਈ ਆਪ ਗੀਤ ਵੀ ਲਿਖਦਾ ਜਸਪ੍ਰੀਤ, ਜੇਕਰ ਕੋਈ ਹਨਾ ਜੇਕਰ ਕੋਈ ਸਿੰਗਰ ਕਲਾਕਾਰ ਇਹਨਾਂ ਦੇ ਗੀਤ ਲੈਣਾ ਚਾਹੁੰਦਾ ਤਾਂ ਇਹਨਾਂ ਨਾਲ ਸਕਰੀਨ ਤੇ ਨੰਬਰ ਫਲੈਸ਼ ਹੋ ਰਿਹਾ, ਤੁਸੀਂ ਇਹਨਾਂ ਨਾਲ ਹਨਾ ਸਿੱਧੀ ਗੱਲਬਾਤ ਕਰ ਸਕਦੇ ਹੋ। ਤੇ ਹੁਣ ਤੁਹਾਨੂੰ ਆਪਣੇ ਨੰਬਰ ਤੋਂ ਹੀ ਆਉਣੇ ਆ। ਤੇ ਕਈ ਵਾਰੀ ਬੰਦੇ ਦੀ ਆਦਤ ਹੁੰਦੀ ਨਾ ਕਿ ਬੰਦਾ ਇਕੱਲੇ ਸੇਵ ਨੰਬਰ ਹੀ ਚੱਕਦਾ, ਤਾਂ ਹੁਣ ਆਦਤ ਪਾ ਲਓ ਥੋੜ੍ਹੀ ਜਿਹੀ ਵੀ ਜਿਹੜੇ ਬਿਨਾਂ ਸੇਵ ਨੰਬਰ ਹੀ ਆ ਉਹਨਾਂ ਨੂੰ ਵੀ ਆਪਾਂ ਫੋਨ ਚੱਕਣੇ ਆ, ਕਿਉਂਕਿ ਪਤਾ ਨਹੀਂ ਵੀ ਕਿਹੜੇ ਇਸ ਵੀਡੀਓ ਵੇਖ ਰਹੇ ਦਰਸ਼ਕ ਨੇ, ਕਿਹੜੇ ਨੇ ਤੁਹਾਡੇ ਵਾਸਤੇ ਮੰਨ ਲਓ ਫਰਿਸ਼ਤਾ ਬਣ ਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਉਹਨੇ ਐਂਟਰ ਕਰਨਾ, ਤੁਹਾਡੇ ਵਾਸਤੇ ਮੰਨ ਲਓ ਫਰਿਸ਼ਤਾ ਬਣ ਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਉਹਨੇ ਐਂਟਰ ਕਰਨਾ, ਹਨਾ।
ਹਾਂਜੀ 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 ਕੋਈ ਚੱਕਰ ਨਹੀਂ ਜੀ, ਫੋਨ ਆਪਾਂ ਫੋਨ ਚੱਕਿਆ ਕਰਾਂਗੇ।
ਹਾਂ ਹਾਂ ਤੇ ਕਮੈਂਟ ਕਰਕੇ ਦੱਸਿਓ ਦੋਸਤੋ ਤੁਹਾਨੂੰ ਕਿੱਦਾਂ ਦੀ ਲੱਗੀ ਬਾਈ ਦੀ ਗਾਇਕੀ ਤੇ ਇਹਨਾਂ ਦੀ ਆਵਾਜ਼ ਕਿੱਦਾਂ ਦੀ ਲੱਗੀ ਤੁਹਾਨੂੰ। ਜੇਕਰ ਕਿਸੇ ਪੁਆਇੰਟ ਤੇ ਤੁਹਾਨੂੰ ਇਹ ਲੱਗਿਆ ਵੀ ਇੱਥੇ ਆਹ ਗੱਲ ਨਹੀਂ, ਇੱਥੇ ਇੱਦਾਂ ਹੋਣੀ ਚਾਹੀਦੀ, ਉਹ ਵੀ ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਣੀ ਹੈ।
ਹੈ ਮੇਰਾ ਕਰੜਾ ਪਹਿਰਾ ਹੋ ਗਿਆ, ਮੇਰੇ ਬਹੁਤ ਨੇ ਦਿਲਦਾਰ, ਆ ਮੇਰੇ ਖੌਫ ਨੇ ਪਾਈਆਂ ਝਾਂਜਰਾਂ, ਆ ਮੇਰੇ ਖੌਫ ਨੇ ਪਾਈਆਂ ਝਾਂਜਰਾਂ। ਹਾਂ ਮੇਰਾ ਕਰੜਾ ਪਹਿਰਾ ਹੋ ਗਿਆ, ਮੇਰੇ ਬਹੁਤ ਨੇ ਦਿਲਦਾਰ, ਮੇਰੇ ਖੌਫ ਨੇ ਪਾਈਆਂ ਝਾਂਜਰਾਂ, ਆ ਮੇਰੇ ਖੌਫ ਨੇ ਪਾਈਆਂ ਝਾਂਜਰਾਂ, ਆ ਮੇਰੇ ਖੌਫ ਨੇ ਪਾਈਆਂ ਝਾਂਜਰਾਂ। ਦਿੱਤੇ ਮਾਵਾਂ ਨੇ ਪੁੱਤ ਮਾਰ, ਘੁੱਗੀ ਬੱਚੇ ਜੰਮ ਕੇ ਸੁੱਟ ਗਈ, ਆ ਘੁੱਗੀ ਬੱਚੇ ਜੰਮ ਕੇ ਸੁੱਟ ਗਈ, ਭੁੱਲ ਰਹਾ ਉੱਡ ਗਈ ਨਦੀਆਂ ਪਾਰ। ਮੇਰਾ ਨਾਮ ਏ ਕਲਯੁਗ ਸੋਹਣਿਓ, ਆ ਮੇਰਾ ਨਾਮ ਏ ਕਲਯੁਗ ਸੋਹਣਿਓ, ਮੈਨੂੰ ਚੜੀ ਜਵਾਨੀ ਯਾਰ। ਹਾਂ ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ, ਫਿਰ ਹੰਝੂਆਂ ਦੇ ਵਿੱਚ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਦੇ। ਹਰ ਰਿਸ਼ਤੇ ਨਾਲੋਂ ਟੁੱਟ ਕੇ, ਹਰ ਰਿਸ਼ਤੇ ਨਾਲੋਂ ਟੁੱਟ ਕੇ ਜਾ ਦੁੱਖਾਂ ਸੰਗ ਜੁੜ ਗਏ।
ਜਦੋਂ ਲੱਗੇ।
ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਤੁਰ ਗਏ। ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਤੁਰ ਗਏ।